ਬਾਪ ਰੇ।
ਗਾਮੇ।
ਢੋਲਕੀ ਵੀ ਨਹੀਂ, ਇੱਧਰ ਕਰ ਕੈਮਰਾ ਔਨ ਇੱਧਰ।
ਸਾਰਾ ਮੈਂ ਘੁਮਾਊਂਗਾ ਨਾ ਹੌਲੀ ਹੌਲੀ। ਬਾਬੂ ਜੀ, ਅੱਜ ਇਹ ਬਾਈ ਬਾ ਮੁੰਡਾ ਹੋਇਆ, ਮੁੰਡੇ ਦੀ ਖੁਸ਼ੀ ਮਾਂ ਵਧਾਈਆਂ ਦੇਣ ਆਏ, ਵਧਾਈਆਂ ਦੇਣ।
ਚੁੰਮੇ ਵਾਲੀ ਭਾਬੀ ਦਾ ਭਤੀਜਾ।
ਚੁੰਮੇ ਵਾਲੀ ਭਾਬੀ ਭਤੀਜਾ। ਇਹ ਬਹੁਤ ਤੱਤਾ ਢੋਲਕੀ ਵਾਲਾ ਬਾਬਾ ਜੀ। ਹਾਂ।
ਹੈਗਾ ਤਾਂ ਗਿਆਨੀ ਆ, ਪਰ ਬੜਾ ਲੁੱਚਾ।
ਹਾਂ, ਆਏ ਲੁੱਚਾ।
ਨਾ ਕਿਵੇਂ ਬਾਬੇ ਨਾਲ ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ
ਪੁੱਜਿਆ ਪੁੱਜਿਆ।
ਉਹ ਝਾੜੀਆਂ ਆ ਗਈਆਂ, ਝਾੜੀਆਂ।
ਨਾਨਕਾ, ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ
ਉਹ ਨਹੀਂ, ਠੀਕ ਆ।
ਲੈ ਆਈ ਬਾਬਾ ਨਾਨਕਾ।
ਓਏ,
ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਆਈ ਬਾਬਾ ਨਾਨਕਾ।
ਇਹਨੂੰ ਪੰਜਾਹ ਰੁਪਏ ਦੇਣੇ ਆ।
ਪੰਜਾਹ ਰੁਪਏ ਤੇਰੇ ਪੱਕੇ।
पचास रुपये चाचा, मुंडे का चाचा नाम देता है, मान सम्मान करता महाता को।
ਤੇਰੇ ਤੀਹ ਰੁਪਏ, ਤੇਰੇ ਤੀਹ। ਇੱਧਰ ਤੁਹਾਡੇ ਤੀਹ ਰੁਪਏ।
आई बाबा नानका, आई बाबा नानका, आई बाबा नानका। ये ये मुंडे का चाचा बैठा है, बीस रुपये दान करता है।
ਉਹ ਫਿਰ ਤਾਂ ਗਲਤ ਕਿਉਂ ਬੋਲਿਆ?
बने रहो, आनंद रहो।
ਗਲਤ ਤਾਂ ਬੋਲਿਆ ਤਾਂ ਪਹਿਲਾਂ।
आई बाबा ना-
ਓਏ ਅੱਜ
ਚੱਲ ਚੱਲ,
ताड़ी मार। आई बाबा, आई बाबा नानका, आई बाबा नानका, ਖੁਸ਼ੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਤੇਰੀ ਵਧੀਆ ਲੋਕੇਸ਼ਨ ਆ ਰਹੀ ਆ, ਚੱਲ। ਚੁੱਪ ਬਸ ਕਰ, ਬਸ ਕਰ।
ਆਪਣੇ ਉੱਪਰ ਵੀ ਕਮਾਲ ਹੈ ਬਾਬੇ, ਸਮੇਂ ਵੀ ਤਾਂ ਹੈ।
ਉਹ ਢੋਲਕੀ ਵਾਲੀ ਬਣਾ ਰਿਹਾ।
ਬਣਾਈ ਤਾਂ ਜਾਂਦੇ ਆ।
ਢੋਲਕੀ ਵਾਲੇ ਕੀ ਬਣਾ ਰਿਹਾ ਗਾ ਮੈਂ
ਚੱਲ
ਮਾੜੀਆਂ ਉਂਗਲ ਕਰਕੇ ਨੱਚ ਵੀ।
ਯਾਰ ਇੱਧਰ ਇਹ ਵੀ
ਯਾਰ, ਫੇਰ ਉਹੀ ਵਾਧੂ ਤਾਂ।
ਭੁਜੀਆ।
ਟੱਪਣਾ ਮੜ ਜਾ, ਇਹ ਸੋਨੀ ਨੇ ਵੀ ਚਾਚੇ ਤਾਏ।
ਆ ਯਾਰ, ਫਿਰ ਸਾਰਿਆਂ ਦਾ ਹੋਣਾ ਚਾਹੀਦਾ ਬਾਬੇ।
ਕੋਈ ਇੰਸਟਾ ਤੇ ਲਾਈਵ ਹੋ।
ਲਾਈਵ ਚੱਲਦਾ ਨਾਲ ਸਿੱਧਾ ਤੁਹਾਨੂੰ ਦੁਨੀਆ ਦੇਖਦੀ ਆ।
ਉਹ ਗੱਡੀ ਭਾਂਤੀ ਓਏ, ਉਹ ਭਾਂਤੀ ਓਏ, ਭੈਣ ਕੇ ਭਰ ਕੇ ਸਿਗਰਟ ਪੀ ਰਿਹਾ।
ਉਹ ਝਾੜੀਆਂ
ਉਹ ਭੈਣ ਦੀ ਝਾੜੀ ਓਏ।
ਓਏ ਕਹਿ ਝਾੜੀਆਂ
ਓਏ ਡਰਾਈਵਰ ਭਰੀ ਹੋਈ ਸਿਗਰਟ ਪੀ ਰਿਹਾ।
ਝਾੜ ਤਾੜੀਆਂ ਤਾੜੀਆਂ।
ਸਿਗਰਟ ਭਰੀ ਵੀ ਭੈਣ ਚ ਉਹਨੇ ਡਰਾਈਵਰ ਨੇ ਮੈਨੂੰ ਝੱਲਾ ਹੋ ਗਿਆ ਉਹ।
ਟਾਈਮ ਪਿਆ ਜਿਹੜਾ ਰਾਮ ਦਰਬਾਰ ਖਾਇਆ ਵਰ ਹੈ।
ਕੋਲੇ ਹੀ ਖਾਈ ਵੇ ਭੈਣ ਕੇ ਨੇ। ਇਹ ਝਾੜੀਆਂ ਲੱਭਦੀ ਆ ਪਤੰਦਰ ਦੀ।
ਉਹ ਆ ਗਿਆ।
ਓਏ
ਨਾ ਯਾਰ ਬਸ।
ਉਹ ਤਾਂ ਇੰਡੀਅਨ ਆਇਲ ਹੈ।
ਤੈਂ ਮਤ ਮਾਰੋ
ਨਾ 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 ਭਾਈ, ਮੈਂ ਤਾਂ ਪਿਆ ਉਹ ਨਾਲੇ ਮੇਰੀ ਤਾਂ ਸਮੈਲ ਇੱਧਰ ਆਣੀ ਨਹੀਂ, ਉੜ ਜਾਣੀ।
ਇਸੀ ਨੇ ਮਾਰਿਆ, ਇਸੀ ਨੇ।
ਨਾ ਗਾਮੇ ਨਾ ਮਾਰੇ ਲੱਗ ਰਿਹਾ ਭੈਣ ਚੋ।
ਉਹਦੀ ਉਹ ਪਿੱਛੇ
ਚੱਲ ਗੱਬਰਾ, ਹਵਾ ਮਾ ਲੰਘ ਲੰਘ ਗਿਆ ਹੁਣ ਤਾਂ।
ਲੱਗ ਗਿਆ, ਲੱਗ ਗਿਆ।
ਲੰਘ ਗਿਆ, ਲੰਘ ਗਿਆ ਬਾਬੇ।
ਓਏ ਪਾਣੀ ਬਣਾਈ, ਪਾਣੀ।
ਇਹ ਦੇਖੋ ਜੀ, ਇੰਡੀਅਨ ਆਇਲ ਆ ਗਿਆ, ਇੰਡੀਅਨ ਆਇਲ।
ये इसे कहते हैं पानी।
ਪਾਣੀ।
पानी में पानी, खड्डे में गड्ढा, खड्डे में खड्डा।
ਖੱਡੇ ਮੇ ਖੱਡਾ, और इसे कहते हैं ਬਿਸਲੇਰੀ ਬੋਟਲ।
ਬੋਟਲ bottle bottle.
Bisleri bottle ਜੋ ਸਿਰਫ ਵੀਹ ਰੁਪਏ।
ਟਾਈਮ ਨਾ ਮੈਂ ਬੰਦੇ ਨੇ
ਭਾਈ ਕਾਕੇ ਆ
ਹਾਂ, ਸੱਤ
ਕਾਕੇ ਬਾਰਾਂ ਕਰੋੜ ਦੇ ਤਿੰਨ
ਬਾਰਾਂ ਕਰੋੜ ਦੇ ਤਿੰਨ ਕਿੱਲੇ ਬੰਦੇ ਕੋਲ,
ਬਾਰਾਂ ਕੇ
ਮੂੰਹ ਦਵਾ ਓਏ।
ਛੱਤੀ ਕਰੋੜ ਦੇ ਮਾਲਕ ਬੈਠੇ ਨੇ, ਛੱਤੀ ਕਰੋੜ ਦੇ ਚੁੱਪਚਾਪ ਰਹਿੰਦੇ ਨੇ ਬਸ।
ਹਾਂ ਹਾਂ, ਵੱਡੀਆਂ ਗੱਡੀਆਂ ਤੈਨੂੰ ਮੈਂ ਲੈ ਦੂੰ, ਤੂੰ ਸੱਚੀ ਬਾਣੀ ਪੜਿਆ ਕਰ। ਕਿਹਦੀ ਲੈਣ ਬਈ ਇਹ? ਹੈਂ, ਪਠਾਨਕੋਟ ਕੀ
ਆਵਾਜ਼ ਨਹੀਂ ਆਈ।
ਉਹ ਇਹਨੂੰ ਕਿਹਾ ਦਾ ਮੈਂ ਭੈਣ
ਯਾਰ ਸਾਰੇ ਮੇਰੇ ਗਾਡਰ ਨੀ ਜਿਹੜੇ ਘੁੰਮ ਕੇ ਆਏ ਆ ਬਾਗੜ ਨੀ।
ਇੱਧਰ ਸੰਤ ਕੌਣ ਯਾਰ ਓਏ
ਜੈ ਹੋ ਮੇਰੇ ਸੱਚੀਆਂ ਸਰਕਾਰਾਂ ਦੀ।
ਬੋਲ ਸਾਚੇ ਦਰਬਾਰ ਕੀ
ਜੈ।
ਫੇਮਸ ਤਾਂ ਕਾਕੇ ਤੁਹਾਨੂੰ ਤਾਂ ਵੀ ਕਰ ਦੇਣਾ।
ਕਿਆ ਕੌਣ?
ਕਾਕਾ
ਕਾਕਾ ਕਹਾ ਮੈਂ ਫੇਮਸ ਨਹੀਂ ਹੋਣਾ ਚਾਹੁੰਦਾ।
ਹਾਂ
ਆ ਫੇਮਸ ਤਾਂ ਤੈਨੂੰ ਤਾਂ ਵੀ ਕਰ ਦੇਣਾ।
ਨਹੀਂ, ਇੱਧਰ ਮੂੰਹ ਕਰੇ ਤਾਂ ਕਿਆ ਹੋ ਜਾਊਗਾ?
ਉਹ ਝਾੜੀਆਂ ਦੱਸੂਗਾ ਨਾ ਆਪਾਂ ਨੂੰ, ਝਾੜੀਆਂ ਆ ਰਹੀਆਂ ਕਿ ਨਹੀਂ।
ਟੋਨੀ ਓਏ, ਸੱਚਾ ਸੀ ਭੈਣ ਕਿੰਨਾ ਮਾਲ ਖਾਇਆ ਅੱਜ?
ਉਹ ਬਾਬਾ ਨਾਲ ਤੇ ਖਿੜਿਆ ਮਾਲ
ਮਾਲ ਤੇ ਆਉਣ ਹਲਾਰੇ ਨੀ,
ਲਾ ਸ਼ਰਤਾਂ ਯਾਰ ਤੇਰੇ ਠੋਕੇ ਤੇ ਬਣੇ ਸਵਾਰੇ।
ਛਾਂਟ ਛਾਂਟ ਕੇ ਪਾਉਣੇ ਤੂੰ ਕੱਠੇ ਕਾਲੇ।
ਏ ਏ
ਏ ਕਿੱਥਾਂ ਪਹੁੰਚ ਗਿਆ ਕਾਕਾ ਟੋਨੀ?
ਆਪਾਂ ਪਹੁੰਚ ਗਏ ਦਲਜੀਤ ਵੈਸ਼ਨੂੰ ਢਾਬਾ।
ਦਲਜੀਤ ਢਾਬਾ।
ਓਏ ਓਰੇ
ਹੈਂ,
ਹੋਰ ਕੀ ਗੱਲ ਕਰਾਂ?
ਲਾ ਕਰਦੇ ਫਿਰ ਬਾਗੜ ਕੀ ਦੱਸ ਨਾ ਜਦ ਘੁੰਮ ਰਹੇ ਤੇ ਕਿਆ ਜਾਂ ਤੈਨੂੰ
ਉਹ ਨਾਰਮਲ ਕਹਿ ਰਿਹਾ, ਗੱਲ ਕਰ।
ਉਹਨੇ ਨਾ ਉਹ ਹੱਥ ਵਿੱਚ ਗਾਲ ਨਿਕਲ ਜਾਏਗਾ।
ਆ ਫਿਰ ਉਹੀ ਹੈ ਨਾ, ਧਾਰਮਿਕ ਸਥਾਨ ਕੇ ਬਾਹਰ ਨਿਕਲਿਆ ਵਾ।
ਜੀਰੀਆਂ ਦਾ ਰੰਗ ਦੇਖੋ, ਜੀਰੀਆਂ ਦਾ ਇੱਧਰ ਰੰਗ ਦੇਖੋ, ਵੱਢਣ ਵਾਲੀਆਂ ਹੋ ਗਈਆਂ ਜੀਰੀਆਂ। ਦਿਖਾਓ ਜੀ ਸਾਹਿਬ ਜੀ, ਸਾਹਿਬ ਜੀ ਜੀਰੀਆਂ ਦਿਖਾਓ।
ਮੈਨੂੰ ਪਤਾ ਕਿਆ ਲੱਗ ਰਿਹਾ ਹੈ ਬਈ, ਜਿਸ ਹਿਸਾਬ ਤੇ ਨਾ ਮੈਂ ਬੈਠਿਆ ਟਰੱਕ 'ਤੇ ਬੈਠਿਆ, ਜਿਹੜਾ ਦਲਜੀਤ ਦੀ ਫਿਲਮ ਨਹੀਂ ਆਦੀ, ਗਾਣਾ ਆਇਆ ਜਿਹੜਾ ਤੇਰਾ ਰਾਂਝਾ ਦਾ ਹੀਰੇ ਰੰਗ ਰੂਪ ਹੋ ਗਿਆ।
ਹਾਂ ਹਾਂ ਹਾਂ, ਰੱਖ ਮੋਢੇ ਉੱਤੇ
ਰੰਗ ਰੂਟ ਹੋ ਗਿਆ।
ਦੇਸੀ ਯਾਰ ਹੋਏ ਪਰਦੇਸੀ,
ਖੇਸੀ ਦਾ ਨਹੀਂ ਨਾ ਕਮੀ ਹੈ।
ਕੱਛਾ ਭੈਣ ਕਾ ਯਾਰ।
ਉਹ ਹੈਗੀ ਹੈ
ਰੱਖ ਮੋਢੇ ਉੱਤੇ ਖੇਸੀ ਯੋ ਆ ਕੇ
ਯਾਰ ਹੋਏ ਪਰਦੇਸੀ,
ਯਾਰ। ਹੁਣ ਇਹ ਦਾ ਚੱਕ, ਹੁਣ ਕਹਾਂ ਚੱਕ ਮੈਂ ਰੱਖ ਮੋਢੇ ਉੱਤੇ ਖੇਸੀ, ਰੱਖ ਮੋਢੇ ਉੱਤੇ ਖੇਸੀ ਓਏ ਪਰਦੇਸੀ, ਤੇਰਾ ਰਾਂਝਾ ਤਾਂ ਹੀ ਰੇ,
ਹੋਏ ਪਰ ਯਾਰ ਹੋਏ ਪਰ ਅੰਗਰੂ
ਹੋ ਗਿਆ।
ਮੇਰਾ ਰਾਂਝਾ ਤਾਂ ਹੀ ਰੇ। ਇਹ ਆਸ਼ਕ ਦਾ ਚੱਸ ਉਧਰ ਆਸ਼ਕ ਟੂ
ਆ ਰਸਤੇ ਮਾ ਆ ਰਸਤੇ ਮਾ ਰਸਤੇ ਮਾ
रास्ते में रास्ते पर एक मोड़ आया,
ਮੈਂ ਉੱਥੇ
ਉੱਥੇ ਇੱਕ ਲੋਈ
छोड़िया ए,
ਛੋੜਿਆ ਆਇਆ, ਛੋੜਿਆ ਆਇਆ।
मैं उते दिल छोड़ा।
ਉਹ ਮੈਂ ਨਿਕਲਾ
ਓ ਗੱਡੀ ਲੈ ਕੇ
गड्डी लेके ओए रस्ते पर सड़क पे एक मोड़ा, धक धक करने लगा,
ਔਰ ਜਿਗਰਾ ਡਰਨੇ ਲਗਾ, ਆ ਧੱਕ ਧੱਕ
ਮੇਰਾ ਜੀ
करने लगा और रास्ते पर मोड़ आया, फिर छोड़ आया।
ਲਗਾ। ਉਹ ਮੈਂ ਉੱਤੇ ਦਿਲ ਛੋੜ ਆਇਆ। ਓ ਇੱਕ
ਮੋੜ ਆ ਗਿਆ ਮੋੜ।
ਹਾਂ ਬਾਬਿਓ ਟੋਨੀ, ਓਏ ਓਏ ਟੋਲ ਆ ਗਿਆ, ਟੋਲ ਪਾ ਕਿਹੜਾ ਗਾਣਾ ਵੱਜਾ?
ਓਏ ਬੜੇ ਟਰੱਕ
ਕੌਲ ਭਲਾ ਜਾਂਦੇ ਸੀ ਸਿਰ ਪਾੜਿਆ, ਪੈਂਦੀ ਆਈ ਧੱਕ ਬੱਲੀਏ।
ਸਿਰ ਪਾੜਿਆ, ਸਿਰ ਪਾੜਿਆ, ਢੋਲ ਤੇ ਅਸੀਂ ਅੱਜ ਸਿਰ ਪਾੜਿਆ, ਸਿਰ ਪਾੜਿਆ। ਚੰਦ ਚੜਿਆ ਨੀ ਸਾਨੂੰ ਚੰਦ ਆਇਆ ਨੀ, ਚੰਦ ਪਾੜਿਆ।
ਢੋਲ ਭਲਾ ਜੇ ਦੇਵੇ ਸਿਰ ਪਾੜਿਆ।
ਓਏ ਪਾੜਿਆ ਨੀ ਅਸੀਂ ਢੋਲ ਪਾੜਿਆ, ਢੋਲ ਨਾਲ ਅਸੀਂ ਢੋਲ ਦਾ ਸਿਰ ਪਾੜਿਆ, ਪਾੜਿਆ ਨੀ ਪਾੜਿਆ ਨੀ ਯਾਰ ਤੇਰੇ ਢੋਲ ਦੇ ਨੇ ਕਿਹੜਾ
ਹੁਣ ਗਾ ਗਾਈ ਗਾ।
ਰੋਏਗਾ। ਉਹ ਸਿਰ ਪਾੜਿਆ ਸਿੰਘੇ ਨੇ ਨੇ ਸਿਰ ਪਾੜਿਆ, ਢੋਲ ਵਿੱਚ ਸਿੰਘ ਪਾੜਿਆ ਨੀ, ਸਿੰਘ ਪਾੜਿਆ ਨੇ।
ਪੈ ਥੱਲੇ ਪੈ ਜਾ ਓਏ। ਇਸਕਾ ਥੋੜੀ ਚਲਾਣਾ ਹੈ ਟੋਲ ਪਲਾਜ਼ੇ ਤੇ ਖੜੇ ਹੋਣੇਗਾ।
ਉਹ ਅੱਜ ਉਹ ਖੜੇ ਆਪਣੇ ਵਾਲੇ ਬਸ ਰੁਕ ਜਾ।
ਬੋਬ ਸੁਣਾ ਕੁਛ
ਕੀ ਹਾਲ ਚਾਲ ਹੈ ਦੋਸਤੋ?
ਟੇੜਾ ਜੇ।
ਓ ਕਰਦੇ ਆ ਫਿਰ ਸ਼ੁਰੂਆਤ। ਕਿੱਥੇ ਪਹੁੰਚ ਗਏ ਆਪਾਂ?
ਟੱਟੀ ਰਾਤ, ਟੱਟੀ ਰਾਤ, ਟੱਟੀ ਰਾਤ।